ਬਠਿੰਡੇ ਵਾਲਿਓ ਜਮਾ ਐਨ ਸਿਰਾ ਕਰਾਤਾ ਯਾਰ, ਨਜ਼ਾਰੇ ਲਿਆ ਤੇ ਜਿਹਨੂੰ ਕਹਿੰਦੇ ਹੁੰਦੇ ਆ ਵੀ ਕੋਕੇ ਜੜ ਤੇ ਜਮਾ, ਉਹ ਕੰਮ ਕੀਤਾ ਬਠਿੰਡੇ ਵਾਲਿਆਂ ਨੇ। ਆ ਤੁਹਾਡੇ ਏਰੀਏ ਦੇ ਬਾਈ ਵਿਸਾਖੇ ਨੇ, ਪਿੰਡ ਪੱਕਾ ਕਲਾਂ ਵਾਲੇ ਨੇ ਮਾਰਵਾੜੀ ਵਛੇਰਾ ਤਿਆਰ ਕੀਤਾ ਮਿੱਤਰੋ। ਤੇ ਕਰ ਦਿਓ ਬੰਦੇ ਦੀ ਹੌਸਲਾ ਅਫਜ਼ਾਈ, ਫਿਰ ਤੁਹਾਡੇ ਏਰੀਏ ਦਾ ਮਾਣ ਬਣਨਾ ਇਸ ਵਛੇਰੇ ਨੇ ਆਉਣ ਵਾਲੇ ਟਾਈਮ ਦੇ ਵਿੱਚ। ਟੌਪ ਦਾ ਬਰੀਡਰ ਬਣੂਗਾ ਇਹ ਵਛੇਰਾ ਮਿੱਤਰੋ। ਖਾਨਦਾਨ ਇੱਕ ਤਾਂ ਇਹਦਾ ਬਾਹਲਾ ਜ਼ਿਆਦਾ ਚੰਗਾ, ਉਮਰ ਹਾਲੇ ਇਹਦੀ ਅਠਾਈ ਮਹੀਨੇ ਹੋਈ ਆ, ਦੋ ਦੰਦ ਲੱਗਿਆ ਹੀ ਆ। ਤੇ ਦੋ ਦੰਦ ਕੈਟਾਗਰੀ ਦੇ ਜਿਹੜੇ ਹੁਣ ਸ਼ੋਅ ਹੋਣੇ ਆ ਨਾ, ਉਹਨਾਂ ਸ਼ੋਆਂ ਦੇ ਵਿੱਚ ਵੀ ਤੁਹਾਨੂੰ ਇਹ ਰਿੰਗਾਂ ਦੇ ਵਿੱਚ ਖੜਾ ਮਿਲੂਗਾ ਵਛੇਰਾ। ਸੋ ਇਸ ਵਛੇਰੇ ਦੇ ਉੱਤੇ ਕੀਤੀ ਹੋਈ ਮਿਹਨਤ ਤੇ ਤਪੱਸਿਆ ਬਾਈ ਵਿਸਾਖੇ ਦੀ, ਡਾਕਟਰ ਜੀਵਨ ਸਿੰਘ ਦੀ ਰਹਿਨੁਮਾਈ ਹੇਠ ਕੀਤੀ ਹੋਈ ਇਹਦੀ ਦੇਖ ਰੇਖ ਆ ਜਿਹੜੀ, ਉਹ ਸਾਫ਼ ਝਲਕਦੀ ਆ ਯਾਰ ਇਹਦੇ ਪਿੰਡੇ ਤੇ। ਬਹੁਤ ਵੱਡਾ ਘੋੜਾ ਬਣਨਾ, ਜਿਹੜੇ ਹਿਸਾਬ ਨਾਲ ਅਠਾਈ ਮਹੀਨੇ ਉਮਰ ਹੋਈ ਆ ਇਹਦੀ ਤੇ ਦੋ ਦੰਦ ਹਜੇ ਲੱਗਿਆ ਗਾ, ਪੈਂਹਠ ਇੰਚ ਕੱਦ ਕਰ ਗਿਆ। ਕੱਦ ਵੈਸੇ ਦੱਸਣ ਦੀ ਲੋੜ ਨਹੀਂ, ਤੁਹਾਨੂੰ ਵੀਡੀਓ ਦੇ ਵਿੱਚ ਸਾਫ਼ ਆਪ ਹੀ ਪਤਾ ਲੱਗ ਜਾਣਾ, ਸਾਰੇ ਸਿਆਣੇ ਹੀ ਹੋ। ਤੇ ਬੜਾ ਵੱਡਾ ਘੋੜਾ ਬਣਨਾ ਯਾਰ, ਕੱਦ ਦੇ ਨਾਲ ਨਾਲ ਬਰੀਕੀਆਂ ਬੜੀਆਂ ਨੇ ਵਛੇਰੇ 'ਚ। ਸੋ ਇਹਦੇ ਖਾਨਦਾਨ ਬਾਰੇ ਜੇ ਮੈਂ ਗੱਲ ਕਰਾਂ ਤਾਂ ਦੁੱਲੇ ਦਾ ਨਾਂ ਤਾਂ ਤੁਸੀਂ ਸੁਣਿਆ ਹੀ ਆ ਚੈਂਪੀਅਨ ਦਾ, ਮਾਂ ਵਾਲੇ ਪਾਸਿਓਂ ਦੁੱਲੇ ਦਾ ਸਕਾ ਭਰਾ ਗਾ ਇਹ। ਅਲੀ ਕਿਰਲਗੜ੍ਹ ਵਾਲੀ ਲਾਈਨ ਦੀ ਘੋੜੀ ਆ ਦੋਸਤੋ ਦੁੱਲੇ ਦੀ, ਤੇ ਇਹਦੀ ਜਿਹੜੀ ਮਾਂ ਗੀ, ਬਹੁਤ ਚੰਗੇ ਬੱਚੇ ਪੈਦਾ ਕੀਤੇ ਆ ਉਹਨੇ। ਜਿੰਨੇ ਵਛੇਰੇ ਦਿੱਤੇ ਸਾਰੇ ਸਾਹਣ ਬਣੇ ਆ, ਤੇ ਜਿੰਨੀਆਂ ਵਛੇਰੀਆਂ ਦਿੱਤੀਆਂ ਨੇ ਸਾਰੀਆਂ ਟੌਪ ਬਰੀਡਿੰਗ ਵਾਲੀਆਂ ਘੋੜੀਆਂ ਬਣੀਆਂ ਨੇ ਮਿੱਤਰੋ, ਜਿਨ੍ਹਾਂ ਦੇ ਵਿੱਚੋਂ ਇੱਕ ਤੋਪ ਘੋੜੀ ਹੋਈ ਆ ਤੇ ਪਟਵਾਰੀ ਤੋਂ ਵੀ ਉਹਨੇ ਵਛੇਰੀ ਦਿੱਤੀ ਘੋੜੀ ਨੇ, ਤੇ ਉਹ ਵੀ ਬੜੀ ਚੰਗੀ ਬਣੀ। ਤੇ ਹੁਣ ਪਿੱਛੇ ਜੇ ਉਹ ਸਰਖਾਬ ਤੋਂ ਸੂਈ ਆ ਤੇ ਬੜਾ ਚੰਗਾ ਵਛੇਰਾ ਦਿੱਤਾ। ਸੋ ਮਾਂ ਅਲੀ ਕਿਰਲਗੜ੍ਹ ਵਾਲੀ ਲਾਈਨ ਦੀ ਆ ਤੇ ਬਾਪ ਆ ਜਿਹੜਾ ਇਹਦਾ ਅਲੀਸ਼ਾਨ ਲਾਈਨ ਦੇ ਵਿੱਚੋਂ ਆ ਬਾਕਰਪੁਰ ਵਾਲਾ ਵਿਜੇ ਰਾਜ ਘੋੜਾ। ਦਾਦਾ ਆ ਗਿਆ ਦਿਲਬਾਗ ਤੇ ਪੜਦਾਦਾ ਆ ਗਿਆ ਇਹਦਾ ਅਲੀਸ਼ਾਨ। ਸੋ ਖਾਨਦਾਨ ਵੀ ਟੌਪ ਆ, ਵਛੇਰਾ ਵੀ ਚੰਗਾ ਬਣਨਾ। ਤੇ ਗੱਲਬਾਤ ਆਪਾਂ ਵਿਸਾਖੇ ਬਾਈ ਨਾਲ ਕਰਨੇ ਆ ਇੰਟਰਵਿਊ ਦੇ ਵਿੱਚ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਆਜੋ ਫਿਰ ਕਰਦੇ ਆ ਗੱਲ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਤੁਹਾਡਾ ਸਾਰਿਆਂ ਦਾ PENDU ZIMIDAAR ਫੇਸਬੁੱਕ ਪੇਜ ਤੇ YouTube channel ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਪੱਕਾ ਕਲਾਂ ਬੈਠੇ ਆ। ਪੱਕਾ ਕਲਾਂ ਦਾ ਤੁਸੀਂ ਨਾਂ ਤਾਂ ਪਹਿਲਾਂ ਸੁਣਿਆ ਹੀ ਹੋਣਾ, ਕਾਫੀ ਇੱਥੇ ਬਰੀਡਰ ਭਰਾ ਆਪਣੇ ਬੈਠੇ ਆ ਜਿਹੜੇ ਘੋੜਿਆਂ ਦਾ ਕੰਮ ਕਰਦੇ ਆ। ਤੇ ਅੱਜ ਦੀ ਇੰਟਰਵਿਊ ਦੇ ਵਿੱਚ ਆਪਾਂ ਤੁਹਾਨੂੰ ਬਾਈ ਵਿਸਾਖਾ ਸਿੰਘ ਖਾਲਸਾ ਜੀ ਦੇ ਨਾਲ ਮਿਲਾਵਾਂਗੇ। ਵੈਸੇ ਤਾਂ ਘੋੜਿਆਂ ਵਾਲੀ ਲਾਈਨ ਦੇ ਵਿੱਚ ਵੀਰ ਹੋਣੀ ਬੜੇ ਪੁਰਾਣੇ ਆ, ਤੇ ਬਹੁਤ ਚੰਗੇ ਚੰਗੇ ਸਟੈਲੀਅਨ ਕਹਿ ਲਓ, ਬਛੇਰੇ, ਮਾਰਵਾੜੀ ਨੁਕਰੇ ਇਹਨਾਂ ਦੇ ਇੱਥੇ ਘਰੇ ਤਿਆਰ ਹੋ ਕੇ ਗਏ ਆ, ਜਿਨ੍ਹਾਂ ਨੇ ਅੱਗੇ ਜਾ ਕੇ ਚੰਗਾ ਨਾਮ ਕਮਾਇਆ। ਸੋ ਕਿਵੇਂ ਕਿਵੇਂ ਬਾਈ ਹੋਰਾਂ ਨੂੰ ਪਿੱਛੇ ਤੋਂ ਪੁਰਾਣਾ ਜਿਹੜਾ ਇਹਨਾਂ ਦਾ ਸ਼ਡਿਊਲ ਬਣਿਆ ਰਿਹਾ, ਕਿਹੜੇ ਕਿਹੜੇ ਘੋੜੇ ਇਹਨਾਂ ਦੇ ਫਾਰਮ ਤੇ ਇੱਥੇ ਤਿਆਰ ਹੋ ਕੇ ਗਏ ਆ, ਸਾਰੀ ਗੱਲਬਾਤ ਆਪਾਂ ਇੰਟਰਵਿਊ ਦੇ ਵਿੱਚ ਕਲੀਅਰ ਕਰਾਂਗੇ ਤੇ ਪ੍ਰੋਪਰ ਐਡਰੈਸ ਵੀ ਤੁਹਾਨੂੰ ਦੱਸਿਆ ਜਾਊਗਾ। ਸੋ ਅੱਜ ਦਾ ਜਿਹੜਾ ਮੇਨ ਟੌਪਿਕ ਆ, ਵੀਰ ਹੁਣਾਂ ਨੇ ਇੱਕ ਨਵਾਂ ਮਾਰਵਾੜੀ ਵਛੇਰਾ ਤਿਆਰ ਕਰਿਆਗਾ ਤੇ ਉਹਦੀ ਆਪਾਂ ਇੰਟਰਵਿਊ ਕੀਤੀ ਆ, ਵੀਡੀਓ ਉਹਦੀ ਫਿਲਮਾਈ ਆ ਤੇ ਬਾਈ ਵਿਸਾਖੇ ਤੋਂ ਆਪਾਂ ਸਾਰੀ ਗੱਲਬਾਤ ਉਹਦੀ ਲਾਈਨ ਬਾਰੇ ਪੁੱਛਾਂਗੇ। ਤੇ ਬੜਾ ਚੰਗਾ ਵਛੇਰਾ ਮਿੱਤਰੋ, ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਸ਼ੋਆਂ ਉੱਤੇ ਵੀ ਦੇਖਣ ਨੂੰ ਮਿਲੂਗਾ ਤੇ ਮੇਲਿਆਂ ਤੇ ਵੀ ਲਿਜਾਣਗੇ ਵੀਰ ਹੋਣੀ ਉਹਨੂੰ। ਤੇ ਗੱਲਬਾਤ ਆਪਾਂ ਬਾਈ ਤੋਂ ਕਲੀਅਰ ਕਰਦੇ ਆ। ਨਾਲ ਆਪਣੇ ਇਧਰ ਡਾਕਟਰ ਜੀਵਨ ਸਿੰਘ ਜੀ ਬੈਠੇ ਆ, ਇਧਰਲੇ ਪਾਸੇ ਬਾਈ ਸਣੀ ਬੈਠਾ ਤੇ ਬਾਕੀ ਦੇ ਜਿਹੜੇ ਆਪਣੇ ਨਾਲ ਪਤਵੰਤੇ ਮਿੱਤਰ ਬੈਠੇ ਆ ਬਾਈ ਵਿਸਾਖਾ ਜੀ, ਉਹਨਾਂ ਬਾਰੇ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਬਾਈ ਜੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਬਾਈ ਜੀ। ਧੰਨਵਾਦ ਭਰਾ ਤੁਹਾਡਾ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। PENDU ZIMIDAAR ਚੈਨਲ, ਧੰਨਵਾਦ ਭਰਾ ਤੁਹਾਡਾ ਸਾਡੇ ਆਏ, ਸ਼ੁਕਰੀਆ, ਮਿਹਰਬਾਨੀ ਬਾਈ ਜੀ, ਮਿਹਰਬਾਨੀ,
ਬਹੁਤ ਬਹੁਤ ਧੰਨਵਾਦ ਬਾਈ ਜੀ ਵਿਸਾਖਾ ਜੀ ਤੁਹਾਡਾ ਵੀ, ਜਿਹੜਾ ਤੁਸੀਂ ਸਾਨੂੰ ਵਛੇਰਾ ਫਿਲਮਾਉਣ ਦਾ ਮੌਕਾ ਦਿੱਤਾ ਹਨਾ।
ਮਿਹਰਬਾਨੀ ਬਾਈ ਜੀ, ਮਿਹਰਬਾਨੀ ਭਰਾਵਾਂ ਜੀ।
ਤੇ ਵਿਸਾਖਾ ਬਾਈ ਆਪਣਾ ਜੀ ਇਹਦਾ ਪ੍ਰੋਪਰ ਜਿਹੜਾ ਆਪਣੇ ਪਿੰਡ ਦਾ ਐਡਰੈਸ ਥੋੜਾ ਜਿਹਾ ਦੱਸ ਦਿਓ, ਪੱਕਾ ਕਲਾਂ ਦਾ।
ਹਾਂਜੀ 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 ਆਪਾਂ ਪਿੰਡ ਪੱਕਾ ਕਲਾਂ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਤਲਵੰਡੀ ਸਾਬੋ ਜੀ।
ਹਾਂਜੀ ਹਾਂਜੀ ਹਾਂਜੀ,
ਆਪਣੇ ਇਹ ਰਿਫਾਈਨਰੀ ਹੈ ਜੀ ਨੇੜੇ, ਤੇ ਰਿਫਾਈਨਰੀ ਰੋਡ ਦੇ ਉੱਪਰ ਹੀ ਹੈ ਜੀ ਆਪਣਾ ਪਿੰਡ।
ਠੀਕ ਹੈ ਜੀ, ਠੀਕ ਹੈ ਜੀ। ਰਿਫਾਈਨਰੀ ਮੇਰਾ ਖਿਆਲ ਹੈ ਜੀ ਇੱਥੋਂ ਦਸ ਬਾਰਾਂ ਕਿਲੋਮੀਟਰ ਅੱਗੇ ਰਹਿ ਜਾਂਦਾ ਸੀ।
ਹਾਂਜੀ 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 ਜੀ
ਠੀਕ ਹੈ ਜੀ। ਤੇ ਬਾਈ ਜੀ ਜਿਹੜੇ ਆਪਣੇ ਨਾਲ ਆ ਸਾਰੇ ਮਿੱਤਰ ਭਰਾ ਬੈਠੇ ਆ, ਇਹ ਵੀ ਆਪਣੇ ਪਿੰਡ ਦੇ ਨੇ ਜਿਵੇਂ ਪਤਵੰਤੇ।
ਹਾਂਜੀ ਹਾਂਜੀ ਇਹ ਹਾਂਜੀ ਆਪਣੇ ਇਹ ਭਰਾ ਮੀਤਾ, ਇਹ ਵੀ ਪੁਰਾਣਾ ਬੰਦਾ ਜੀ।
ਠੀਕ ਹੈ ਜੀ।
ਇਹ ਬਠਿੰਡੇ ਆਪਣੇ ਬਾਈ ਟਿੰਕੂ ਜੀ ਨਾਲ ਬਹੁਤ ਚਿਰ ਕੰਮ ਕਰਿਆ ਇਹਨਾਂ ਨੇ ਜੀ।
ਹਾਂਜੀ
ਤੇ ਇਹ ਸਾਡਾ ਭਾਣਜਾ ਆ ਗਿਆ ਜੀ ਸਣੀ, ਡਾਕਟਰ ਸਾਹਿਬ ਆ ਗਏ ਜੀ।
ਹਾਂਜੀ ਹਾਂਜੀ
ਇਹ ਭਰਾ ਰਾਜਪਾਲ ਜੀ, ਇਹਨੇ ਵੀ ਹੁਣੇ ਨਵਾਂ ਕੰਮ ਚਾਲੂ ਕਰਿਆ ਜੀ ਘੋੜੀਆਂ ਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਇਹ ਇੱਧਰ ਸਾਡੇ ਸਰਪੰਚ ਸਾਹਿਬ ਆ ਗਏ ਜੀ।
ਹਾਂਜੀ ਬਾਈ ਜੀ, ਪੁਰਾਣੀ ਗੱਲਬਾਤ ਜੇ ਕਰੀਏ, ਕਿੰਨਾ ਕੁ ਟਾਈਮ ਪਹਿਲਾਂ ਤੁਸੀਂ ਇਸ ਲਾਈਨ ਦੇ ਵਿੱਚ ਆਏ? ਕਿਉਂਕਿ ਜਿੰਨਾ ਕੁ ਮੈਂ ਤੁਹਾਡੇ ਬਾਰੇ ਜ਼ਿਕਰ ਸੁਣਿਆ ਸੀਗਾ ਹਨਾ, ਕਾਫੀ ਪੁਰਾਣੇ ਲੰਮੇ ਸਮੇਂ ਤੋਂ ਤੁਸੀਂ ਕੰਮ ਕੀਤਾ, ਪਰ ਆਪਾਂ ਅੱਜ ਮਿਲੇ ਤੁਹਾਨੂੰ ਪਹਿਲੀ ਵਾਰ ਆ।
ਹਾਂਜੀ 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 ਭਰਾ ਜੀ, ਹਾਂਜੀ ਹਾਂਜੀ ਬਾਈ ਜੀ।
ਨਾਮ ਬਹੁਤ ਸੁਣਿਆ ਸੀ ਤੁਹਾਡਾ।
ਪਹਿਲਾਂ ਆਪਣਾ ਸ਼ੁਰੂ ਤੋਂ ਘੋੜੀ ਤਾਂ ਪੁਰਾਣੀ ਸੀਗੀ, ਘਰੇ ਬਜ਼ੁਰਗਾਂ ਨੇ ਵੀ ਰੱਖੀ ਸੀਗੀ।
ਹਾਂਜੀ
ਤੇ ਬਾਅਦ ਚ ਆਪਾਂ ਬਲਵੰਤ ਨਾਲ, ਬਾਈ ਨਾਲ, ਚੱਕ ਵਾਲੇ ਨਾਲ ਸਾਂਝਾ ਵੀ ਰੱਖਿਆ ਕੰਮ ਆਪਾਂ।
ਹਾਂਜੀ ਹਾਂਜੀ ਹਾਂਜੀ
ਸਾਡੇ ਕੋਲੇ ਮਹਾਰਾਜਾ ਘੋੜਾ ਰਿਹਾ ਨੁਕਰਾ, ਐਬੀ ਘੋੜੀ ਰਹੀ ਹੈ, ਸੁਖਵੀਰ ਜੀ ਲੈ ਗਏ ਸੀਗੇ ਬਾਅਦ ਚ ਬਲਵੰਤ ਤੋਂ।
ਹਾਂਜੀ ਹਾਂਜੀ
ਤੇ ਚੰਗੇ ਜਾਨਵਰ ਜਾਣੀ ਕਿ ਵਾਹਿਗੁਰੂ ਦੀ ਮਿਹਰ ਨਾਲ ਆਪਣੇ ਕੋਲੇ ਰਹੇ ਆ। ਇੱਕ ਮਾਰਵਾੜੀ ਬਛੇਰਾ ਹੁੰਦਾ ਸੀਗਾ ਆਪਣਾ ਛਾਮਾ, ਤੇ ਉਹ ਅਸੀਂ ਬਾਬੇ ਬਾਲਕ ਨਾਥ ਵਾਲੇ ਘੋੜੇ ਦਾ ਸੀਗਾ ਜੀ, ਹਰਸ਼ ਘੋੜੇ ਦਾ ਬੱਚਾ ਸੀਗਾ।
ਹਾਂਜੀ ਹਾਂਜੀ, ਹਰਸ਼ ਦਾ ਜੀ। ਹਾਂਜੀ,
ਹਾਂ, ਉਹ ਵੀ ਆਪਾਂ ਰੱਖਿਆ, ਆਪਾਂ ਪਾਲਿਆ ਘਰੇ।
ਠੀਕ ਹੈ ਜੀ।
ਛੋਟੇ ਬੱਚੇ ਜਾਣੀ ਕਿ ਕਾਫੀ ਪਾਲੇ, ਸ਼ੌਂਕ ਵੀ ਸੀਗਾ ਸ਼ੁਰੂ ਤੋਂ ਹੀ।
ਹਾਂਜੀ
ਤੇ ਫਿਰ ਆਪਾਂ ਇਹਦੇ ਕੋਲੇ ਬਾਈ ਗੋਰੇ ਕੋਲੇ ਆਪਣੇ ਪਿੰਡ ਹੀ ਹਾਂਜੀ, ਜਿਹਦਾ ਹੁਣ ਨਾਂ ਹੈਗਾ ਦਰੋਜਨ, ਆਪਾਂ ਤਾਂ ਉਹਦਾ ਨਾਂ ਅਨਮੋਲ ਰੱਖਿਆ ਸੀਗਾ ਜੀ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਹਜ਼ੂਰ ਸਾਹਿਬ ਗੁਰੂ ਸਾਹਿਬ ਦੇ ਘੋੜੇ ਦਾ ਨਾਂ ਅਨਮੋਲ ਆਈ, ਆਪਾਂ ਉਹਦਾ ਕਰਕੇ ਨਾਂ ਅਨਮੋਲ ਰੱਖਿਆ ਸੀਗਾ ਉਹਦਾ।
ਹਾਂਜੀ। ਹਾਂਜੀ ਹਾਂਜੀ।
ਬਾਅਦ ਚ ਬਾਈ ਨੇ ਚੇਂਜ ਕਰਤਾ ਜੀ।
ਹਾਂਜੀ।
ਹਾਂਜੀ, ਉਹ ਵੀ ਆਪਾਂ ਹੀ ਪਾਲਿਆ ਸੀਗਾ।
ਅੱਛਾ ਜੀ।
ਤੇ ਇੱਕ ਆਪਾਂ ਬਾਈ ਆਪਣੇ ਗਿੱਦੜਵੇ ਬਾਈ ਸੁੱਖਾ ਜੀ ਕਿੰਗਰਾ, ਉਹਨਾਂ ਤੋਂ ਬਸ਼ੇਰਾ ਲਿਆਂਦਾ ਸੀਗਾ ਜੀ।
ਹਾਂਜੀ। ਠੀਕ ਹੈ ਜੀ।
ਉਹ ਦਿਲਬਾਗ ਦਾ ਸੀਗਾ ਜੀ, ਉਹ ਵੀ ਬੱਚਾ ਆਪਾਂ ਪਾਲਿਆ।
ਠੀਕ ਹੈ ਜੀ।
ਬਾਅਦ ਚ ਆਪਾਂ ਖੇੜੀ ਵਾਲੇ ਬਾਬੇ ਆ ਜੀ, ਉਹਨਾਂ ਨੂੰ ਸੇਲ ਕਰਤਾ ਸੀਗਾ ਜੀ।
ਠੀਕ ਹੈ ਜੀ।
ਫਿਰ ਉਦੋਂ ਬਾਅਦ ਆਪਾਂ ਡਾਕਟਰ ਸਾਹਿਬ ਨਾਲ ਜੀ ਇਹ ਲਿਆਂਦਾ ਬਸ਼ੇਰਾ ਆਪਾਂ, ਜਿਹਦਾ ਵੀ ਹੀਰਾ ਲਿਆਂਦਾ, ਨਾਂ ਇਹਦਾ ਹੀਰਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਹਾਂਜੀ।
ਤੇ ਬਾਈ ਵਿਸਾਖਾ ਜੀ, ਫਿਰ ਜਿਹੜਾ ਜ਼ਿਆਦੇ ਤੁਹਾਡਾ ਰੁਝਾਨ ਸੀਗਾ ਬਸ਼ੇਰਿਆਂ ਕੰਨੀ ਜ਼ਿਆਦੇ ਰਿਹਾ ਹਨਾ, ਵੀ ਤਿਆਰ ਕਰਕੇ ਅੱਗੇ ਜਿਵੇਂ ਸੇਲ ਕਰਤੇ ਜਾਂ ਸਾਨੀ ਘੋੜੇ ਪਾਲੇ ਆ ਹਨਾ।
ਹਾਂ ਹਾਂਜੀ ਭਰਾ, ਬਸ ਕੋਈ ਵਾਹਿਗੁਰੂ ਦੀ ਮਿਹਰ ਸੀ ਕੋਈ, ਜਾਂ ਹੱਥ ਜਾਸ ਲਾ ਲਓ, ਜਿਵੇਂ ਵੀ ਛੋਟੇ ਬੱਚੇ ਪਾਲ ਕੇ ਤੇ ਬਸ ਬਣ ਗਏ, ਮਹਾਰਾਜ ਦੀ ਕਿਰਪਾ ਨਾਲ ਆਸਟ੍ਰੇਲੀਅਨ ਬਣ ਗਏ, ਚੰਗੇ ਬਣ ਗਏ ਸਾਰੇ।
ਹਾਂਜੀ। ਹਾਂਜੀ।
ਜਿਵੇਂ ਹੁਣ ਮਹਾਰਾਜਾ ਘੋੜਾ ਤਾਂ ਸ਼ਾਇਦ ਬਲਵੰਤ ਨੇ ਅੱਗੇ ਸੇਲ ਕਰਤਾ ਜੀ।
ਹਾਂਜੀ।
ਹਾਂ, ਤੇ ਸਾਰੇ ਵਾਹਿਗੁਰੂ ਦੀ ਮਿਹਰ ਨਾਲ ਚੰਗੇ ਆਸਟ੍ਰੇਲੀਅਨ ਬਣੇ ਆ ਸਾਰੇ।
ਠੀਕ ਹੈ ਜੀ। ਤੇ ਵਿੱਚ ਦੀ ਬਾਈ ਫਿਰ ਇਹ ਕਿਵੇਂ ਅਲੋਪ ਜੇ ਕਿਵੇਂ ਰਹੇ ਸੰਨ ਦੇ ਵਿੱਚ ਦੀ ਜਿਹੜਾ ਸਮਾਂ ਲੰਘਿਆ?
ਉਹ ਹਾਂਜੀ, ਆ ਵਿੱਚ ਦੀ ਭਰਾ ਫਿਰ ਆਪਾਂ ਬਲਵੰਤ ਨਾਲੋਂ ਭਰਾ ਨਾਲੋਂ ਅਲੱਗ ਹੋ ਗਏ ਸੀਗੇ, ਆਪਾਂ ਘਰੇ ਫਿਰ ਖੇਤੀ 'ਚ ਪੈ ਗਏ।
ਠੀਕ ਹੈ ਜੀ। ਠੀਕ ਹੈ ਜੀ।
ਬਾਅਦ 'ਚ ਫਿਰ ਇਹ ਭਰਾ ਨਾਲ ਮਿਲਾਪ ਹੋ ਗਿਆ ਡਾਕਟਰ ਸਾਹਿਬ ਨਾਲ, ਇਹ ਆਏ, ਇਹ ਫਿਰ ਇਹ ਘੋੜਿਆਂ ਦੀ ਲਾਈਨ 'ਚ ਸੀਗੇ।
ਹਾਂਜੀ ਹਾਂਜੀ। ਹਾਂਜੀ।
ਇਹ ਕਹਿੰਦੇ ਵੀ ਆਪਾਂ ਦੁਬਾਰਾ ਤੋਂ ਚਾਲੂ ਕਰਨਾ, ਫਿਰ ਉਹਦਾ ਕਰਕੇ ਫਿਰ ਹੁਣ ਦੁਬਾਰੇ ਚਾਲੂ ਕਰ ਲਿਆ ਕੰਮ।
ਠੀਕ ਹੈ ਜੀ। ਠੀਕ ਹੈ ਜੀ। ਤੇ ਵਾਹਿਗੁਰੂ ਦੀ ਫਿਰ ਮਿਹਰ ਹੋਈ ਆ ਜੀ ਆਪਣੇ ਘਰੇ ਅੱਜ ਫਿਰ ਬਹੁਤ ਚੰਗਾ ਬਸ਼ੇਰਾ ਤਿਆਰ ਹੋਇਆ ਹਨਾ।
ਹਾਂਜੀ ਹਾਂ ਹਾਂਜੀ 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 ਹਾਂਜੀ, ਸਤਿਗੁਰ ਦੀ ਕਿਰਪਾ ਜੀ।
ਸਾਰੇ ਆਪਣੇ ਜਿਹੜੇ ਘੋੜਾ ਪਾਲਕ ਵੀਰ ਨੇ ਉਹ ਵੀ ਵਧਾਈ ਦੇ ਪਾਤਰ ਨੇ ਇਸ ਗੱਲ ਦੇ।
ਬਿਲ- ਬਿਲਕੁਲ ਜੀ ਬਿਲਕੁਲ।
ਤੇ ਹੁਣ ਬਾਈ ਜੀ ਆਪਾਂ ਨੂੰ ਗੱਲਬਾਤ ਜਿਹੜਾ ਅੱਜ ਆਪਾਂ ਬਸ਼ੇਰਾ ਫਿਲਮਾਇਆ ਗਾ ਨਾ, ਤੁਸੀਂ ਇਹਦਾ ਹੀਰਾ ਰੱਖਿਆ, ਇਹਦੇ ਬਾਰੇ ਗੱਲ ਦੱਸੋ ਡਾਕਟਰ ਸਾਹਿਬ।
ਹਾਂਜੀ ਹਾਂਜੀ ਬਾਬਿਆਂ ਨੇ।
ਇਹ ਆਪਾਂ ਦਿੱਤਾ ਸੀਗਾ ਜੀ ਬਾਈ ਜੀ ਨੂੰ?
ਨਹੀਂ ਨਹੀਂ, ਇਹ ਨਾ ਬਾਈ ਜੀ ਰੱਖ ਲਓ, ਸ਼ੁਰੂਆਤ ਇਹਦੀ ਰੱਖ ਲਓ ਬਿੰਦਰ ਕੋਲੇ ਘੋੜੀ ਸੀਗੀ, ਘੋੜੀ ਅਲੀਗੜ੍ਹ ਅਲੀਗੜ੍ਹ ਕਿਰਲਗੜ੍ਹ ਵਾਲੀ ਲੈਣ ਦੀ ਹੈ।
ਅੱਛਾ ਜੀ। ਕਿਰਲਗੜ੍ਹ ਵਾਲੀ ਲਾਈਨ ਦਾ ਘੋੜਾ। ਹਾਂਜੀ।
ਬਿੰਦਰ ਕੋਲੇ ਰੱਖ ਲਓ ਇਹ ਬੱਚਾ ਸੀ, ਉਹ ਬਿੰਦਰ ਜਗਦੀਪ ਕਰਕੇ ਰੱਖ ਲਓ ਸਾਡੀ ਲਿਹਾਜ਼ ਪੈ ਗਈ।
ਹਾਂਜੀ ਹਾਂਜੀ।
ਉਹ ਫਿਰ ਸਾਰੇ ਭਰਾ ਕਹਿੰਦੇ ਵੀ ਤੁਸੀਂ ਰੱਖ ਲਓ ਬਛੇਰਾ ਚੰਗਾ।
ਠੀਕ ਠੀਕ ਹੈ ਜੀ।
ਫਿਰ ਮੇਰੇ ਕੋਲੇ ਤਾਂ ਜਗ੍ਹਾ ਨਾ ਹੋਣ ਕਰਕੇ, ਬਾਹਰ ਅੰਦਰ ਤੁਰਨ ਫਿਰਨ ਕਰਕੇ, ਫਿਰ ਇਹ ਆਪਣਾ ਭਰਾ ਵੱਡਾ, ਫਿਰ ਬਾਈ ਕੋਲ ਭੇਜਤਾ ਜੀ ਇੱਥੇ, ਸਾਰਿਆਂ ਨੇ ਰਲ ਮਿਲ ਕੇ ਲਿਆਂਦਾ ਅਸੀਂ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂਜੀ,
ਆ ਉਹਨਾਂ ਨੇ ਇੱਕ ਵਾਰ ਤੁਹਾਨੂੰ ਕਹਿ ਲਓ ਜਿਵੇਂ ਵੀ ਦੱਸ ਪਾਤੀ ਵੀ ਬਸ਼ੇਰਾ ਚੰਗਾ ਯਾਰ ਆਪਾਂ ਕਿਸੇ।
ਦਸ ਨਹੀਂ, ਸਾਰੇ ਭਰਾ ਹੀ ਸੀਗੇ। ਜਗਦੀਪ ਵੀ ਭਰਾ ਆਪਣਾ, ਦੀਪ ਬਾਈ ਸਾਂਗਣ ਤੋਂ ਹੋ ਗਿਆ, ਜਗਦੀਪ ਨਵੇਂ ਪਿੰਡ ਤੋਂ, ਉਹ ਬਿੰਦਰ ਉਹਨਾਂ ਦੇ ਟੱਚ 'ਚ ਸੀਗਾ।
ਹਾਂਜੀ ਹਾਂਜੀ। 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 ਹਾਂਜੀ।
ਆਪਾਂ ਫਿਰ ਉਹਨਾਂ ਕੋਲੇ ਆਉਂਦੇ ਜਾਂਦੇ ਸੀਗੇ। ਉਹ ਬਿੰਦਰ ਕਹਿੰਦਾ ਵੀ ਭਾਈ ਚਲੋ ਬਛੇਰਾ ਤੁਸੀਂ ਰੱਖ ਲਓ, ਚੰਗਾ ਗਾ, ਗਾਂਹ ਨੂੰ ਚੰਗਾ ਬਣਨ ਵਾਲਾ।
ਹਾਂਜੀ ਹਾਂਜੀ। ਠੀਕ ਹੈ ਜੀ।
ਮੈਂ ਫਿਰ ਬਾਈ ਨਾਲ ਰਾਏ ਕੀਤੀ ਵੀ ਬਾਈ ਐਂ ਕਰਕੇ ਬਛੇਰਾ ਚੰਗਾ ਖੜਾ, ਆਪਾਂ ਜੇ ਲੈ ਲਈਏ ਤਾਂ।
ਹਾਂਜੀ। ਹਾਂਜੀ ਹਾਂਜੀ।
ਤੇ ਬਾਈ ਜਦੋਂ ਮੇਰੇ ਨਾਲ ਗਿਆ, ਬਾਈ ਕਹਿੰਦਾ ਨਹੀਂ ਬਛੇਰਾ ਚਲੋ ਪਾਲਾਂਗੇ ਆਪਾਂ।
ਹਾਂਜੀ।
ਫਿਰ ਚਲੋ ਉੱਥੋਂ ਬਾਈ ਜਗਦੀਪ ਹੋਰਾਂ ਨੇ ਸਾਰਿਆਂ ਨੇ ਰੱਖ ਰਲ ਮਿਲ ਕੇ ਅਸੀਂ ਉੱਥੋਂ ਲੈ ਲਿਆ।
ਠੀਕ ਹੈ ਜੀ। ਹਾਂਜੀ।
ਤੇ ਚਲੋ ਉਹਨੇ ਵੀ ਭਰਾ ਨੇ ਆਪਾਂ ਨੂੰ ਗਿਫਟ ਤੌਰ ਤੇ ਦਿੱਤਾ ਜੀ, ਕੋਈ ਇੰਨਾ ਜ਼ਿਆਦਾ ਆਪਾਂ ਕਹੀਏ ਕੋਈ ਉਹ
ਹਾਂਜੀ।
ਹਾਂ ਹਾਂ, ਪੈਸਿਆਂ ਵਾਲੀ ਤਾਂ ਕੋਈ ਗੱਲ ਹੀ ਨਹੀਂ।
ਨਹੀਂ ਹੈ, ਪੈਸਿਆਂ ਵਾਲੀ ਕੋਈ ਗੱਲ ਹੀ ਨਹੀਂ ਕੀਤੀ ਸਾਡੇ ਨਾਲ।
ਹਾਂਜੀ ਹਾਂਜੀ। ਸਹੀ ਹੈ ਜੀ।
ਹਾਂਜੀ,
ਅਹ ਬਾਈ ਵਿਸਾਖਾ ਜੀ, ਇਹਦੀ ਨਾ ਜੇ ਆਪਾਂ ਬਲੱਡ ਲਾਈਨ ਬਾਰੇ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਮਾਂ ਵਾਲੇ ਪਾਸਿਓਂ ਤਾਂ ਇਹ ਅਲੀ ਕਿਰਲਗੜ੍ਹ ਵਾਲੀ ਲਾਈਨ ਚੋਂ ਆ ਗਿਆ ਹਨਾ, ਤੇ ਬਾਪ ਵਾਲੇ ਪਾਸੇ alishanbloodline ਚੋਂ ਆ ਗਿਆ,
ਹਾਂਜੀ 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 ਹਾਂ ਹਾਂ ਹਾਂਜੀ ਹਾਂਜੀ ਇਹ ਜਿਵੇਂ ਮੰਨ ਲਓ ਜੀ ਵਿਜੇ ਰਾਜ ਘੋੜੇ ਦਾ ਤਾਂ ਬੱਚਾ ਜੀ ਇਹ।
ਬਾਕਰਪੁਰ ਵਾਲੇ ਦਾ ਜੀ।
ਹਾਂਜੀ, ਬਾਕੀ
ਹਾਂਜੀ ਹਾਂਜੀ ਤੇ ਦਿਲਬਾਗ ਦਾ ਪੋਤਾ ਆ ਗਿਆ ਜੀ।
ਠੀਕ ਹੈ ਜੀ।
ਤੇ ਆਪਣੇ ਜਿਵੇਂ ਆਹ ਆ ਗਿਆ ਜੀ ਆਪਣਾ ਦੁੱਲਾ ਜੀ, ਦੁੱਲੇ ਦਾ ਭਾਈ ਹੈ ਜੀ ਇਹ।
ਦੁੱਲਾ। ਅੱਛਾ, ਮਾਂ ਵਾਲੇ ਪਾਸਿਓਂ ਦੁੱਲੇ ਦਾ ਸਕਾ ਭਾਈ ਹੈ ਜੀ ਇਹ।
ਹਾਂਜੀ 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 ਹਾਂਜੀ
ਠੀਕ ਹੈ ਜੀ।
ਦੁੱਲੇ ਦਾ, ਤੋਪ ਦਾ।
ਇੱਕ ਇਹਦੀ ਭੈਣ ਹੈਗੀ, ਹਾਂਜੀ, ਇੱਕ ਉਹ ਤੋਹਫ ਹੈ ਜੀ ਜਿਹੜੀ ਬਛੇਰੀ।
ਹਾਂਜੀ, ਉਹ ਮੰਨੂ ਸ਼ਰਮਾ ਬਾਈ ਵਰਗਿਆਂ ਨੇ ਉਹਦੀਆਂ ਪਹਿਲਾਂ ਵੀਡੀਓ ਵੀ ਕਾਫੀ
ਹਾਂਜੀ, ਉਹ ਇਹਦੀ ਭੈਣ ਆ ਉਹ। ਹਾਂਜੀ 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 ਹਾਂਜੀ
ਹਾਂਜੀ ਹਾਂਜੀ ਹਾਂਜੀ
ਅਪਡੇਟ ਕੀਤੀਆਂ ਸੀ ਹਨਾ।
ਹਾਂਜੀ ਚੰਗ ਹਾਂਜੀ
ਉਹ ਸਾਰੀਆਂ ਰੱਖ ਲਓ ਉਸੇ ਘੋੜੀ ਦੇ ਬੱਚੇ ਆ ਸਾਰੇ।
ਅੱਛਾ ਜੀ। ਆ ਤਾਂ ਬੜੀ ਫੇਮਸ ਘੋੜੀ ਆ ਬਾਈ, ਤਕਰੀਬਨ ਫਿਰ ਤਾਂ ਸਾਰੇ ਫਾਰਮਾਂ ਵਾਲੇ ਜਿਹੜੇ ਬਰੀਡਰ ਨੇ ਸਾਰੇ
ਬਿਲਕੁਲ ਜੀ, ਬਿਲਕੁਲ ਬਿਲਕੁਲ
ਹਾਂ ਹਾਂ, ਬਿਲਕੁਲ ਬਿਲਕੁਲ ਜਾਣਦੇ ਆ
ਇਸ ਘੋੜੀ ਬਾਰੇ ਜਾਣਦੇ ਹੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਹੁਤ ਚੰਗੀ ਘੋੜੀ ਹੈ।
ਜੀ। ਉਹ ਘੋੜੀ ਵੀ ਮੈਨੂੰ ਲੱਗਦਾ ਦੀਪ ਹੋਰਿਆਂ ਤੋਂ ਹੀ ਆਈ ਸੀ ਸ਼ਾਇਦ, ਪੱਕਾ
ਅੱਛਾ।
ਠੀਕ ਹੂੰ।
ਤਾਂ ਨਹੀਂ ਪਤਾ, ਦੀਪ ਹੋਰਿਆਂ ਤੋਂ ਹੀ ਆਈ ਸੀ ਘੋੜੀ।
ਹਾਂਜੀ ਹਾਂਜੀ
ਉਹ ਬਿੰਦਰ ਉਹਨਾਂ ਦੇ ਟੱਚ ਸੀ, ਉਹ ਉੱਥੇ ਰੱਖ ਲਓ ਉਹਨਾਂ ਕੋਲੇ ਵੀ ਮੈਨੂੰ ਲੱਗਦਾ ਉੱਥੋਂ ਹੀ ਆਈ ਸੀ, ਪੱਕਾ ਤਾਂ ਨਹੀਂ ਪਤਾ।
ਹਾਂਜੀ
ਵਾਕਈ ਬਾਈ ਜੀ ਹੀਰੇ ਜੰਮਦੀ ਹੈ, ਵਾਕਈ ਹੀਰੇ ਜੰਮਦੀ ਘੋੜੀ।
ਹਾਂਜੀ। ਆ ਜਿੰਨੇ ਬੱਚੇ ਦੇਖੋ, ਚਾਹੇ ਕੋਈ ਸਟੈਲੀਅਨ ਆ, ਉਹ ਕੋਈ ਬਸ਼ੇਰਾ ਆਇਆ ਤਾਂ ਉਹ ਸਟੈਲੀਅਨ
ਹੂੰ, ਬਿਲਕੁਲ ਹੂੰ
ਹਾਂ ਹਾਂ, ਬਿਲਕੁਲ ਬਿਲਕੁਲ ਜੀ,
ਬਣਿਆ ਉਹਦਾ, ਤੇ ਜੇ ਕੋਈ ਬੱਚੀ ਦਿੱਤੀ ਆ ਤਾਂ ਉਹਨੇ ਮੰਨ ਲਓ ਉਹ ਚੰਗੀ ਬਰੀਡਿੰਗ ਵਾਲੀ ਘੋੜੀ
ਬਿਲਕੁਲ ਬਿਲਕੁਲ
ਬਿਲਕੁਲ ਬਿਲਕੁਲ,
ਬਣੀ ਆ ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਬਹੁਤ ਚੰਗੀ ਘੋੜੀ ਆ ਬਾਈ।
ਬਹੁਤ ਚੰਗੀ।
ਜਿੰਨੇ ਬੱਚੇ ਵੀ ਹੈਗੇ ਸਾਰੇ ਹੀ ਚੰਗੇ ਆ ਜੀ ਉਹ ਘੋੜੀ ਦੇ।
ਹਾਂ, ਸਹੀ ਹੈ ਜੀ।
ਹੂੰ
ਇਹ ਡਾਕਟਰ ਸਾਹਿਬ ਹੁਣ ਇਸ ਵਕਤ ਘੋੜੀ ਦਾ ਥੋੜਾ ਜਿਹਾ ਰੈਫਰੈਂਸ ਸਾਨੂੰ ਦੱਸੋ ਜੀ, ਕਿੱਥੇ ਆ ਉਹ, ਕਈ ਵੀਰ ਭਰਾ।
ਉਹ ਨਾ ਜੀ ਖੰਨੇ ਦੇ ਕੋਲੇ ਸ਼ਿਮ ਸ਼ਮਸ਼ਪੁਰ ਪਿੰਡ ਹੈ ਜੀ, ਤੇ ਉੱਥੇ ਬਿੰਦਰ ਆਪਣਾ ਭਰਾ ਰੱਖ ਲਓ, ਤੇ ਉਹ ਬਿੰਦਰ ਕੋਲ ਘੋੜੀ ਹੈ ਜੀ।
ਹਾਂਜੀ ਹਾਂਜੀ।
ਉਹ ਰੱਖ ਲਓ, ਉਹਦੇ ਪਹਿਲਾਂ ਰੱਖ ਲਓ ਤੋਫ, ਜਿਵੇਂ ਤੁਹਾਨੂੰ ਦੱਸਿਆ ਹੀ ਹੈ, ਤੋਫ, ਫਿਰ ਦੁੱਲਾ, ਫਿਰ ਰੱਖ ਲਓ ਉਹਤੋਂ ਬਾਅਦ ਪਟਵਾਰੀ ਦੀ ਆਪਣਾ ਵਛੇਰਾ ਹੋ ਗਿਆ ਹੀਰਾ, ਫਿਰ ਪਟਵਾਰੀ ਦੀ ਵਛੇਰੀ ਆ ਉਹਦੇ ਮਗਰ, ਹੁਣ ਸਰਖਾਬ ਦਾ ਵਛੇਰਾ ਜੀ ਉਹਦੇ ਮਗਰ, ਉਹ ਵੀ ਸੇਲ ਹੋ ਗਿਆ ਸ਼ਾਇਦ।
ਠੀਕ ਹੈ ਜੀ। ਹਾਂਜੀ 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 ਹਾਂਜੀ। ਠੀਕ ਹੈ ਜੀ। ਹਾਂਜੀ
ਉਹਨਾਂ ਦਾ ਬਾਈ ਹੋਰਾਂ ਨੇ ਲੈ ਲਿਆ, ਆਪਣੇ ਦੋਸਤ ਹੀ ਹੈ ਮੁੰਡੇ, ਉਹਨਾਂ ਨੇ ਲੈ ਲਿਆ ਜੀ।
ਹਾਂਜੀ ਹਾਂਜੀ। ਇਹੋ ਜਿਹੀ ਤਾਂ ਬਾਈ ਜੀ ਜੇ ਆਪਾਂ ਗੱਲ ਕਰੀਏ, ਜਿਹੜੀ ਕੋਈ ਇਹੋ ਜਿਹੀ ਲੈਜੈਂਡ ਘੋੜੀ ਹੁੰਦੀ ਆ, ਉਹਦਾ ਤਾਂ ਹਰ ਇੱਕ ਬੰਦੇ ਨੂੰ ਤਾਂਘ ਰਹਿੰਦੀ ਆ ਵੀ ਯਾਰ ਬੱਚਾ ਦੇਵੇ ਤਾਂ ਅਸੀਂ ਕਿਹੜੇ ਟਾਈਮ ਲੈ ਲਈਏ, ਪਹਿਲਾਂ ਹੀ ਬੁਕਿੰਗ ਵਾਲੀ ਗੱਲ ਹੋ ਜਾਂਦੀ ਆ ਨਾ ਜਿਹੜੀਆਂ ਇਹੋ ਜਿਹੀਆਂ ਲੈਜੈਂਡ ਘੋੜੀਆਂ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਾਈ, ਸਹੀ ਗੱਲ ਕਹੀ ਤੁਸੀਂ, ਬਿਲਕੁਲ ਬਿਲਕੁਲ ਪਹਿਲਾਂ ਹਾਂ ਹਾਂਜੀ ਹਾਂ ਬਿਲ ਬਿਲਕੁਲ ਐਡਵਾਂਸ ਬੁਕਿੰਗ, ਹਾਂਜੀ ਬਿਲਕੁਲ ਬਿਲਕੁਲ ਸਹੀ।
ਅਗਲਾ ਕਹਿੰਦਾ ਵੀ ਯਾਰ ਆਪਾਂ ਪਹਿਲਾਂ ਹੀ ਬੁੱਕ ਕਰ ਲਈਏ, ਬਾਈ ਨਾਲ ਗੱਲ ਕਰ ਲਈਏ ਵੀ। ਹਾਂਜੀ ਹਾਂਜੀ। ਤੇ ਇਹਦੀ ਪ੍ਰੋਪਰ ਉਮਰ ਕਿੰਨੀ ਹੋ ਗਈ ਜੀ ਹੁਣ ਹੀਰੇ ਦੀ?
ਇਹ ਹੋ ਗਿਆ ਅਠਾਈ ਮਹੀਨਿਆਂ ਦਾ ਹੋ ਗਿਆ ਜੀ।
ਅਠਾਈ ਮਹੀਨਿਆਂ ਦਾ ਹੋ ਗਿਆ ਜੀ।
ਹਾਂਜੀ ਹਾਂਜੀ
ਆਪਣੇ ਕੋਲੇ ਕਿੰਨੇ ਮਹੀਨਿਆਂ ਦਾ ਆਇਆ ਸੀਗਾ ਜੀ ਇਹ?
ਆਪਣੇ ਕੋਲੇ ਉਦੋਂ ਅ, ਬਸ ਇਹ ਜਿਹਾ ਕੁਛ ਸੀਗਾ ਜੀ ਸ਼ਾਇਦ।
ਤੇਰਾਂ ਕੁ ਮਹੀਨੇ ਦਾ ਸੀ,
ਠੀਕ ਆ, ਅੰਦਾਜ਼ਾ
ਤੇਰਾਂ ਕੁ ਮਹੀਨਿਆਂ ਦਾ ਸੀ ਹਾਂ,
ਹਾਂ ਹਾਂ ਅਠਾਈ ਮਹੀਨੇ,
ਐਸਟੀਮੇਟ ਜਾਂ ਤੇਰਾ।
ਐਸਟੀਮੇਟ ਜਿਹਾ ਸੀ।
ਹਾਂ ਅਠਾਈ ਮਹੀਨੇ ਉਮਰ ਹੋ ਗਈ ਜੀ।
ਠੀਕ ਹੈ ਜੀ। ਹਾਂਜੀ। ਤੇ ਹਾਈਟ ਬਾਰੇ ਤਾਂ ਵੈਸੇ ਚਲੋ ਆਪਾਂ ਮੈਂਸ਼ਨ ਤਾਂ ਕਰਨਾ ਹੀ ਹੁੰਦਾ, ਤੇ ਵੈਸੇ ਦੱਸਦਾ ਜੀ ਜਿਵੇਂ ਹਾਲੇ ਅਠਾਈ ਮਹੀਨਿਆਂ ਦਾ ਹੋਇਆ ਤੇ ਕੱਦ ਕਾਠ ਸੋਹਣਾ ਕਰੀ ਆਉਂਦਾ ਹਨਾ।
ਹਾਂਜੀ ਬਿਲਕੁਲ
ਮੇਰਾ ਖਿਆਲ ਆ ਜਿੰਨਾ ਕੁ ਮੈਂ ਦੇਖਿਆ ਵੀ ਵਾਟਰ ਸਕੇਲ ਵਾਲੀ ਪੈਂਹਠ ਇੰਚ ਹਾਈਟ ਤਾਂ ਹੁਣ ਕਰ ਹੀ ਗਿਆ ਹੁਣ।
ਬਿਲਕੁਲ ਹਾਂਜੀ ਹਾਂ ਹਾਂਜੀ ਹਾਂ ਸ- ਹਾਂ
ਨਹੀਂ, ਸਹੀ ਹੈ ਜੀ, ਵਾਟਰ ਸਕੇਲ ਵਾਲੀ
ਕਹਿਣ ਨੂੰ
ਸਹੀਗਾ ਸਹੀ
ਪੈਂਹਠ
ਤਾਂ ਚਾਹੇ
ਬਿਲਕੁਲ।
ਹੈ।
ਉਹਨੂੰ ਸਤਾਹਠ ਕਹਿ ਲਓ।
ਕਹਿਣ ਨੂੰ ਤਾਂ ਬਾਈ ਕੁਛ ਹੀ ਕਹੀ ਜੋ, ਛਿਆਹਠ ਕਹੀ ਜੋ, ਆਪਾਂ ਕੁਛ ਹਨਾ ਜੀ, ਤੇ ਦੇ- ਦੇ- ਦੇਖੇ ਤੋਂ ਹੀ ਪਤਾ ਲੱਗ ਜਾਂਦਾ ਵੀ
ਹਾਂ ਹਾਂ। ਪਰ
ਚਲੋ ਆਪਾਂ ਤਾਂ ਕਦੇ ਰੱਖਿਆ ਨਹੀਂ ਸੀ ਘੋੜਾ,
ਵਾਕਈ ਹਾਂ ਹਾਂ।
ਹਾਂਜੀ ਹਾਂਜੀ
ਪਰ ਅਸੀਂ ਬਾਹਲਾ ਬਾਹਰ ਵੀ ਨਹੀਂ ਕੱਢਿਆ, ਜਿੰਨੇ ਕਾ ਉਹਦੇ ਭਰਾਵਾਂ ਨੂੰ ਦਿਖਾਇਆ, ਜਿਹੜੇ ਘੋੜੀਆਂ ਵਾਲੇ ਆ, ਜਿੰਨੇ ਕੁ ਭਰਾਵਾਂ ਨੂੰ ਸੱਦ ਕੇ ਦਿਖਾਇਆ, ਸਾਰਿਆਂ ਨੇ ਇਹ ਦੱਸਿਆ ਵੀ ਪੈਂਹਠ ਇੰਚ ਤਾਂ ਚਲੋ ਇਹਦਾ ਹੈਗਾ ਹਾਈਟ ਵੀ।
ਹਾਂਜੀ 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 ਹਾਂਜੀ। ਜਿਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਜੀ।
ਬਿਲਕੁਲ ਬਿਲਕੁਲ ਜੀ।
ਸਹੀ ਹੈ ਜੀ, ਸਹੀ ਹੈ। ਤੇ ਬਾਈ ਜੀ ਹੁਣ ਇਹਦਾ ਤੁਸੀਂ ਅੱਗੇ ਜਿਵੇਂ ਆਪਣੇ ਹਨੂੰਮਾਨਗੜ੍ਹ ਸ਼ੋਅ ਆ ਗਿਆ ਜਾਂ ਪੰਜਾਬ ਦੇ ਸ਼ੋਅ ਚੱਲਣਗੇ, ਉੱਥੇ ਪੂਰੀ ਤਿਆਰੀ ਆ ਫਿਰ ਹੁਣ ਲਾਉਣ ਦੀ?
ਹਾਂਜੀ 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 ਬਿਲਕੁਲ ਬਿਲਕੁਲ ਭਰਾ, ਸਾਰੇ ਆਪਾਂ ਮੇਲੇ ਜਾਵਾਂਗੇ, ਸਾਰੇ ਛੋ
ਹੂੰ।
ਹੂੰ, ਠੀਕ ਹੈ ਜੀ।
ਆਪਣੀ ਤਿਆਰੀ ਹੈ, ਆਪਾਂ ਜਾਵਾਂਗੇ। ਸਾਰੇ ਭਰਾਵਾਂ ਦਾ ਸਾਥ ਚਾਹੀਦਾ ਆਪਾਂ ਨੂੰ, ਸਹਿਯੋਗ ਸਾਰੇ ਭਰਾਵਾਂ ਦਾ।
ਹਾਂਜੀ ਹਾਂਜੀ
ਜ਼ਰੂਰ ਜਾਵਾਂਗੇ, ਸਾਰੇ ਸ਼ੋਅ ਜਾਵਾਂਗੇ, ਸਾਰੇ ਮੇਲੇ। ਹੁਣ ਆਪਾਂ ਹਨੂੰਮਾਨਗੜ੍ਹ ਤੋਂ ਸ਼ੁਰੂ ਕਰਾਂਗੇ।
ਹਾਂਜੀ,
ਜਾਣਾ ਆਪਾਂ ਪਹਿਲਾਂ ਪੁਸ਼ਕਰ ਵੀ ਸੀਗਾ, ਬਸ ਉਦੋਂ ਇੱਕ ਝੋਨਾ ਆ ਗਿਆ, ਕਣਕ ਬੀਜਣ ਲਾ ਕੇ ਬਸ।
ਠੀਕ ਹੈ ਜੀ। ਹਾਂ, ਥੋੜਾ ਜਿਹਾ ਆਪਣੇ ਕੰਮ ਦੇ ਟਾਈਮ 'ਚ ਆ ਗਿਆ ਜੀ ਮੇਲਾ।
ਹਾਂ ਹਾਂਜੀ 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 ਹਾਂਜੀ
ਐਤਕੀ ਥੋੜੀ ਜਿਹੀ ਬਿਜਾਈ ਵੀ ਲੇਟ ਹੋ ਗਈ ਨਾ।
ਇੱਕ ਨਵਾਂ ਇੱਕ ਨਵਾਂ ਬੱਚਾ ਕਰਕੇ ਦੂਰ ਦੀ ਵਾਟ ਤੋਂ ਵੀ ਥੋੜਾ ਜਿਹਾ ਅਸੀਂ ਪਰਹੇਜ਼ ਕਰ ਗਏ।
ਹਾਂਜੀ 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 ਹਾਂ ਹਾਂ
ਹਾਂਜੀ,
ਚਲੋ ਇੱਕ ਬਾਈ ਫਿਰ ਖੇਤੀਬਾੜੀ ਨਾਲ ਜੁੜਿਆ ਹੋਣ ਕਰਕੇ ਇੱਧਰ ਵੀ ਜ਼ਿਆਦਾ ਕੰਮ ਧੰਦਾ ਹੋ ਗਿਆ, ਨਹੀਂ ਜਾਣਾ ਉੱਥੇ ਵੀ ਸੀਗਾ, ਪਰ ਹੁਣ ਹਨੂੰਮਾਨਗੜ੍ਹ ਤੋਂ ਤਾਂ ਇਹਨੂੰ ਜ਼ਰੂਰ ਪ੍ਰਮਾਤਮਾ ਦੀ ਮਿਹਰ ਰਵੇ ਤੇ ਜ਼ਰੂਰ ਸ਼ੁਰੂ ਕਰਾਂਗੇ ਸ਼ੋਆਂ ਤੇ।
ਬਿਲਕੁਲ। ਹਾਂਜੀ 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 ਹਾਂਜੀ। ਮੇਰਾ ਖਿਆਲ ਆ ਬਾਈ ਪੰਦਰਾਂ, ਸੋਲਾਂ ਤੇ ਸਤਾਰਾਂ ਤਰੀਕ ਦਾ ਦੱਸਦੇ ਆ ਜੀ ਹਨੂੰਮਾਨਗੜ੍ਹ ਦਾ
ਹਾਂਜੀ
ਹਾਂਜੀ ਹਾਂਜੀ ਹਾਂ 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 ਹਾਂਜੀ
ਜਿਹੜਾ ਸ਼ੋਅ ਸਤਾਰਾਂ। ਇਹਦਾ ਫਿਰ ਆਪਣਾ ਪੈਣਾ ਇਹਨੇ ਤਾਂ ਦੋ ਦੰਦ ਕੈਟਾਗਰੀ ਦੇ ਵਿੱਚ ਲੱਗਿਆ ਨਹੀਂ, ਮੇਰਾ
ਹਾਂਜੀ, ਦੋ ਦੋ
ਹਾਂ ਦੋ
ਲੱਗ ਗਿਆ ਜੀ, ਹੋ
ਦੰਦ ਹੋ ਗਿਆ ਜੀ ਇਹ,
ਸ਼ੁਰੂ ਹੋਇਆ,
ਗਿਆ ਜੀ,
ਬਸ ਸ਼ੁਰੂ ਹੀ ਹੋਇਆ ਹਜੇ,
ਹਾਂਜੀ ਸ਼ੁਰੂ ਆ।
ਜਾਣੀ ਦੀ ਦੋ ਦੰਦ ਚ ਪਊਗਾ ਇਹ
ਹਾਂ ਦੋ ਵਾਲੇ,
ਦੋ ਦੰਦ ਚ ਹੀ ਪਊਗਾ
ਹੁਣ।
ਹਾਂਜੀ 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 ਹਾਂ
ਜੀ। ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਦੋ ਸ਼ੁਰੂ ਆ ਹੁਣ। ਹਾਂ ਦੋ ਵਾਲੇ ਚ ਹੀ ਪਊਗਾ ਜੀ।
ਤੇ ਇਹਦਾ ਜੇ ਆਪਾਂ ਅੱਗੇ ਸਟੱਡ ਸਰਵਿਸ ਦੀ ਗੱਲ ਕਰੀਏ ਜੀ ਬਾਈ ਜੀ, ਸਟੱਡ ਸਰਵਿਸ ਦੀ ਤਾਂ ਹਲੇ ਆਪਾਂ ਕਿਉਂਕਿ ਹਜੇ ਬੱਚਾ ਛੋਟਾ, ਕਦੋਂ ਕ ਬਣਾਇਆ ਤੁਸੀਂ ਵੀ ਟਾਈਮ ਜਾਂ ਆਪਾਂ?
ਹਾਂਜੀ ਹਾਂਜੀ ਹਾਂ ਕੇਰਾਂ ਤਾਂ ਭਰਾ ਜੀ ਆਪਾਂ ਮੇਲੇ ਜਾਵਾਂਗੇ, ਛੋਹ ਜਾਵਾਂਗੇ, ਉਦੋਂ ਬਾਅਦ ਚ ਫਿਰ ਜਿਵੇਂ ਭਰਾ ਸਾਰੇ ਕਹਿਣਗੇ ਦੇਖ ਕੇ ਫਿਰ ਉਵੇਂ ਦੇਖਾਂਗੇ ਅੱਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਨਾ ਬੜਾ ਜੇ ਆਪਾਂ ਦੇਖੀਏ, ਮੇਰਾ ਖਿਆਲ ਆ ਡਾਕਟਰ ਸਾਹਿਬ ਪੰਜ ਛੇ ਮਹੀਨਿਆਂ ਨੂੰ ਤਾਂ ਛੱਡਣ ਲੱਗ ਹੀ ਜਾਵਾਂਗੇ ਨਾ ਬਲਾ।
ਹਾਂਜੀ, ਕਿਹੜਾ ਸ਼ੋਅ ਕੰਪਲੀਟ ਕਰਕੇ ਸਾਰੇ ਜਿੰਨੇ ਵੀ ਸ਼ੋਅ ਆ ਹੁਣ ਚੱਲ ਪਾਣਗੇ, ਰੱਖ ਲਓ ਗਾਂ ਮਾਘੀ ਦਾ ਮੇਲਾ ਹੋ ਗਿਆ ਹਨਾ ਜੀ, ਤੇ ਉੱਥੋਂ ਕੁ ਤੱਕ ਤਾਂ ਰੱਖ ਲਓ, ਚਲੋ ਰੱਖਾਂਗੇ ਪਰਹੇਜ਼, ਤੇ ਉਸ ਤੋਂ ਬਾਅਦ ਤਾਂ ਚਲੋ ਪ੍ਰਮਾਤਮਾ ਨੇ ਚਾਹਿਆ ਤਾਂ ਛੱਡਾਂਗੇ ਤੇ ਸ਼ੁਰੂ ਕਰਾਂਗੇ ਜੀ।
ਹਾਂਜੀ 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 ਹਾਂਜੀ, ਫਿਰ ਉਹ ਤਿਆਰੀ ਵੀ ਚਾਹੀਦੀ ਆ ਸ਼ੋਆਂ ਤੇ ਹਨਾ ਜਦੋਂ।
ਹਾਂ ਹਾਂ, ਸਾਡਾ ਵੀ ਇਰਾਦਾ ਵੀ ਚਲੋ ਚੌਂਤੀ ਪੈਂਤੀ ਮਹੀਨੇ ਦਾ ਹੋ ਜੇ, ਚੌਂਤੀ ਕੁ ਮਹੀਨਿਆਂ ਤੋਂ
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ।
ਤਿਆਰੀ ਕਰ ਲਾਂਗੇ ਛੱਡਣ ਦੀ ਜੀ।
ਬਾਕੀ ਇੱਕ ਚੀਜ਼ ਬਾਈ ਜੀ ਹੋਰ ਦੇਖੀ ਆ, ਜਿਵੇਂ ਹਾਲੇ ਬਸ਼ੇਰਾ ਹੀ ਅਠਾਈ ਮਹੀਨਿਆਂ ਦਾ, ਪਰ ਅੱਜ ਵੀ ਬਾਡੀ ਦੇ ਹਿਸਾਬ ਨਾਲ, ਕੱਦ ਕਾਠ ਦੇ ਹਿਸਾਬ ਨਾਲ ਜਿਵੇਂ ਸ਼ੋਅ ਕਰਦਾ, ਪ੍ਰੋਪਰ ਘੋੜਾ ਬਣ ਗਿਆ
ਹਾਂਜੀ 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 ਹਾਂ ਹਾਂ ਦੇਖਣ ਨੂੰ ਤਾਂ ਆਸਟ੍ਰੇਲੀਅਨ ਘੋੜਾ ਹੀ ਲਾ ਜਿਵੇਂ ਆਮ ਆਪਣਾ।
ਤੇ ਘੋੜਾ ਹੀ ਲੱਗਦਾ।
ਹਾਂਜੀ
ਪਰ ਦੇਖ ਕੇ ਬੰਦਾ ਵੀਡੀਓ ਦੇ ਵਿੱਚ ਵੀ ਨਵਾਂ ਬੰਦਾ ਦੇਖ ਕੇ ਜਾਂ ਹੋਰ ਅਗਲਾ ਕਹਿੰਦਾ ਹੈਰਾਨ ਹੋ ਜਾਂਦਾ ਵੀ ਯਾਰ ਅਠਾਈ ਮਹੀਨਿਆਂ ਦਾ ਬਸ਼ੇਰਾ ਲੱਗਦਾ
ਹਾਂਜੀ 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 ਅਸੀਂ ਲੈ ਕੇ ਜਾਂਦੇ ਜੀ ਸੁਬਾਹ ਤੋਰਨੇ ਜਿਵੇਂ ਸਾਨੂੰ ਹੁਣ ਜਿਵੇਂ ਪਿੰਡ ਵਾਲੇ ਵਿਚਾਰੇ ਜਿਨ੍ਹਾਂ ਨੂੰ ਨਹੀਂ, ਉਹ ਕਹਿੰਦੇ ਤੁਸੀਂ ਇਹਦੇ ਉੱਤੇ ਨਹੀਂ ਚੜ੍ਹਦੇ ਇਹਨੂੰ, ਅਸੀਂ ਉਹਨੂੰ ਕਹਿੰਦੇ ਵੀ ਬੱਚਾ ਜੇ ਬੱਚਾ ਯਾਰ ਇਹ ਕਹਿੰਦਾ ਤਾਂ ਘੋੜਾ ਹੀ ਆ।
ਹਾਂਜੀ। ਹਾਂ ਹਾਂ ਹਾਂ, ਵੀ ਐਡਾ ਘੋੜਾ ਲਈ ਫਿਰਦੇ ਹੋ ਯਾਰ, ਵੀ ਤੁਸੀਂ ਉੱਤੇ ਬੈਠਿਆ ਕਰੋ, ਇਹਨੂੰ ਐ ਕਿਉਂ ਤੁਰੀ ਫਿਰਦੇ ਹੋ ਨਾ।
ਹਾਂ ਹਾਂ ਅਸੀਂ ਅਸੀਂ ਕਹਿ ਦਿੰਦੇ ਆ ਬੱਚਾ ਇਹ, ਉਹ ਨਹੀਂ ਯਾਰ ਘੋੜਾ ਲਈ ਬੱਚਾ ਕਹੀ ਜਾਂਦੇ ਆ।
ਹਾਂ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ
ਬਾਕੀ ਰੰਗ ਰੁੰਗ ਬੜਾ ਸੋਹਣਾ ਹਨਾ ਜੀ, ਪ੍ਰੋਪਰ ਜੈਡ ਬਲੈਕ ਰੰਗ ਆ, ਕਿਰਪਾ ਹੋਈ ਆ ਜੀ ਪ੍ਰਮਾਤਮਾ ਦੀ।
ਹਾਂਜੀ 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 ਵਾਹਿਗੁਰੂ ਦੀ ਕਿਰਪਾ। ਹਾਂਜੀ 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 ਹਾਂਜੀ
ਤੇ ਬਾਕੀ ਖੁਸ਼ਖਬਰੀ ਆ ਜੀ, ਆਪਾਂ ਤਾਂ ਵਧਾਈਆਂ ਦਿੰਦੇ ਆ ਸਾਰੇ ਆਪਣੇ ਬਠਿੰਡੇ ਏਰੀਆ ਵਾਲਿਆਂ ਨੂੰ, ਵੀਰਾਂ ਨੂੰ ਵੀ ਜਿਨ੍ਹਾਂ ਦੇ ਜ਼ਿਲ੍ਹੇ ਦੇ ਵਿੱਚ ਹੁਣ ਇੰਨਾ ਚੰਗਾ ਸਟੈਲੀਅਨ ਪ੍ਰਮਾਤਮਾ ਨੇ ਮਿਹਰ ਕੀਤੀ ਆ, ਚੰਗੇ ਖਾਨਦਾਨ ਦਾ ਤਿਆਰ ਹੋਇਆ।
ਬਿਲਕੁਲ ਜੀ ਬਿਲਕੁਲ ਬਿਲਕੁਲ ਹਾਂਜੀ ਸਾਰੇ ਭਰਾਵਾਂ ਬਿਲ- ਬਿਲ-
ਕਿਉਂਕਿ ਡਾਕਟਰ ਸਾਹਿਬ ਤੁਹਾਨੂੰ ਵੀ ਪਤਾ ਹੀ ਆ ਜੀ, ਤੇ ਨੇੜੇ ਸੌਖਾ ਹੋ ਜਾਂਦਾ ਜੀ।
ਹਾਂਜੀ, ਬਿਲਕੁਲ ਬਿਲਕੁਲ ਜੀ।
ਬਿਲਕੁਲ ਜੀ ਬਿਲਕੁਲ
ਚਲੋ ਕਿਸੇ ਚੀਜ਼ ਆਉਣ ਨਾਲ ਚਲੋ ਫਾਇਦਾ ਤਾਂ ਹੁੰਦਾ ਹੀ ਹੈ ਜੀ, ਕੁਛ ਨਾ ਕੁਛ ਤਾਂ ਚਲੋ ਸਹਾਰਾ ਲੱਗਦਾ ਹੀ ਹੈ ਜੀ, ਕੋਈ ਚੰਗੀ ਚੀਜ਼ ਆ ਜੇ ਏਰੀਏ 'ਚ।
ਹਾਂਜੀ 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 ਹਾਂਜੀ। ਬਾਕੀ ਜਿਵੇਂ ਮਾਰਵਾੜੀ ਦੇ ਵਿੱਚ ਤਾਂ ਥੋੜੀ ਜਿਹੀ ਬਲੱਡ ਲਾਈਨ ਖਾਨਦਾਨ ਜ਼ਿਆਦਾ ਦੇਖਿਆ ਜਾਂਦਾ ਜੀ,
ਬਿਲਕੁਲ।
ਬਿਲਕੁਲ ਜੀ ਬਿਲਕੁਲ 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 ਬਿਲਕੁਲ।
ਖਾਨਦਾਨ ਦੋਨੇ ਪਾਸਿਆਂ ਤੋਂ ਇਹਦਾ ਪੂਰਾ ਪਰਫੈਕਟ ਆ ਜੀ। ਤੇ ਜਿਵੇਂ ਆਮ ਜ਼ਿਆਦਾਤਰ ਜਿਹੜੇ ਆਪਣੇ ਚੱਲਦਾ alishanbloodline ਹੋ ਗਈ ਪਿਓ ਵਾਲੇ ਪਾਸੇ ਇਹਦੀ, ਤੇ ਦੂਜੀ ਇਹਦੀ ਵੱਖਰੀ ਲਾਈਨ ਆ ਜਿਹੜੀ ਹਰੀ ਕਿਰਲਗੜ੍ਹ ਵਾਲੀ ਲਾਈਨ।
ਬਿਲਕੁਲ ਹਾਂਜੀ। ਹਾਂਜੀ, ਉਹ ਵੀ ਪੁਰਾਣੀ ਲੈਣਾ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਬਾਈ ਜੀ ਫਿਰ ਇਸ ਤੋਂ ਬਿਨਾ ਕੋਈ ਹੋਰ ਵੀ ਰੱਖਿਆ ਫਾਰਮ ਤੇ ਜਾਣ?
ਉਹ ਹੋਰ ਭਰਾ ਸੀਗੇ ਪਹਿਲਾਂ, ਆਪਾਂ ਉਹ ਸੇਲ ਕਰਤੇ। ਇਹ ਤਾਂ ਤਾਂ ਹੀ ਕਰਕੇ, ਇਸੇ ਕਰਕੇ ਵੀ ਆਪਾਂ ਕਿਹਾ ਇਹਨੂੰ ਇਕੱਲੇ ਨੂੰ ਪਾਲੀਏ, ਇਕੱਲੇ ਨੂੰ ਸੰਭਾਲੀਏ।
ਠੀਕ ਆ ਜੀ।
ਸੀਗੇ ਜਾਨਵਰ ਤਾਂ ਦੋ ਤਿੰਨ ਹੋਰ, ਉਹ ਆਪਾਂ ਸੇਲ ਕਰਤੇ ਸੀ ਵੀ ਇਹਦੇ ਲਿਆਉਣ ਸਾਰੀ ਵੀ ਫਿਰ ਕਿਰਾ ਇਕੱਲੇ ਨੂੰ ਪ੍ਰੋਪਰ ਢੰਗ ਨਾਲ ਵੀ।
ਹਾਂਜੀ ਹਾਂਜੀ ਹਾਂਜੀ। ਆ ਫੋਕਸ ਇਸ ਇਹਦੇ ਕੰਨੀ ਜ਼ਿਆਦਾ ਦਿੱਤਾ ਜੀ।
ਬਿਲਕੁਲ ਹਾਂਜੀ, ਇਕੱਲਾ ਇਹਦੇ ਤੇ ਧਿਆਨ ਦਿੱਤਾ।
ਸਹੀ ਹੈ ਜੀ। ਫਿਰ ਫਿਰ ਤੁਹਾਡੀ ਮਿਹਨਤ ਵੀ ਦੱਸਦੀ ਹੈ ਬਾਈ ਜਿਹੜੀ ਕੀਤੀ ਵੀ ਆ ਹਨਾ ਪਰਮਾਤਮਾ ਨੇ।
ਹੁਣ ਅੱਗੇ ਦੇਖ ਲਾਂਗੇ। ਹਾਂਜੀ ਬਿਲਕੁਲ ਹਾਂਜੀ, ਵਾਹਿਗੁਰੂ ਦੀ ਮਿਹਰ ਆ। ਹਾਂਜੀ ਹਾਂਜੀ
ਹਾਂ, ਚੰਗਾ ਤਿਆਰ। ਬਾਕੀ ਜੇ ਆਪਾਂ ਉਮਰ ਦੇ ਹਿਸਾਬ ਨਾਲ ਦੇਖੀਏ ਜੀ, ਕੱਦ ਕਾਠ ਦਾ ਜਿੱਥੋਂ ਤੱਕ ਮੇਰਾ ਅੰਦਾਜ਼ਾ ਹਾਲੇ ਨਾ ਬੜਾ ਢਾਈ ਤਿੰਨ ਇੰਚ ਦਾ ਇਹਨੇ ਹੋਰ ਕਰ ਹੀ ਜਾਣਾ।
ਹਾਂਜੀ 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 ਪੰਜ ਸਾਲ ਤੱਕ ਕਹਿੰਦੇ ਘੋੜਾ ਕਰਦਾ ਜੀ। ਹਾਂਜੀ ਹਾਂ, ਦੋ ਇੰਚ ਵੀ ਹਾਂਜੀ ਲਾ ਲਓ ਤੁਹਾਡੇ ਹਿਸਾਬ ਨਾਲ, ਸਹੀ ਗੱਲ ਹੈ ਜੀ।
ਹਾਂ ਹਾਂਜੀ। ਆਮ ਆਪਾਂ ਦੇਖਦੇ ਹਾਂ ਬਾਈ, ਜਿਵੇਂ ਥੋੜਾ ਜਿਹਾ ਜਦੋਂ ਹਾਈਟ 'ਚ ਜਾਨਵਰ ਜਾਣ ਲੱਗ ਜਾਂਦਾ ਤਾਂ ਖੂਬਸੂਰਤੀ ਘਟ ਜਾਂਦੀ ਆ, ਤੇ ਪਰ ਇਹ ਫਿਰ ਬਣਤਰਾਂ ਵੀ ਇਹਦੀਆਂ ਚੰਗੀਆਂ ਨੇ, ਬਰੀਕੀਆਂ ਨੇ, ਸ਼ੋਅ ਕੁਆਲਿਟੀ।
ਹਾਂ ਹਾਂਜੀ ਹਾਂਜੀ, ਉਹ ਚਾਰ ਹਾਂਜੀ ਹਾਂਜੀ, ਉਹ ਸਾਰੇ ਪਾਸਿਓਂ ਠੀਕ ਆ।
ਹਾਂ, ਬਾਕੀ ਹੁਣ ਆਪਣੇ ਸ਼ੋਆਂ ਦੇ ਵਿੱਚ ਨਤੀਜਾ ਆਈ ਜਾਣਾ, ਉੱਥੇ ਜਿਹੜੇ ਦਰਸ਼ਕ ਇਹਨੂੰ ਰਿਸਪੌਂਸ ਉਹਨਾਂ ਦਾ ਪਤਾ ਲੱਗ ਹੀ ਜਾਣਾ ਆਪਾਂ ਨੂੰ ਹਨਾ ਵੀ ਕਿਵੇਂ ਆ ਕਿਉਂ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ ਬਿਲਕੁਲ। ਸ਼ੋਅ ਤੇ ਜਾਣਾ ਹੈ ਜੀ, ਕੁਛ ਸਿੱਖਾਂਗੇ, ਦੇਖ ਕੇ ਆਵਾਂਗੇ, ਪਤਾ ਲੱਗੂਗਾ।
ਹਾਂਜੀ
ਬਾਕੀ ਅੱਗੇ ਉਹ ਵਾਹਿਗੁਰੂ ਕਿਰਪਾ ਕਰੂਗਾ ਜਿਵੇਂ। ਠੀਕ ਹੈ ਜੀ।
ਹਾਂਜੀ। ਬਾਕੀ ਬਾਈ ਹਰ ਇੱਕ ਬੰਦੇ ਨੂੰ ਆਪਦਾ ਜਾਨਵਰ ਤਾਂ ਚੰਗਾ ਹੀ ਲੱਗਦਾ ਹੁੰਦਾ, ਜਿਹੜਾ ਜਦੋਂ ਪਾਸੇ ਖੜਾ ਬੰਦਾ ਦੇਖਦਾ, ਜਿਹੜੀ ਆਡੀਅੰਸ ਹੁੰਦੀ ਆ, ਰਿਸਪੌਂਸ ਦਾ ਰਿਜ਼ਲਟ ਤਾਂ ਨਤੀਜਾ ਤਾਂ ਉਹਨਾਂ ਨੇ ਕੱਢਣਾ ਹੁੰਦਾ।
ਬਿਲਕੁਲ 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 ਸਹੀ ਗੱਲ ਹੈ।
ਹਰ ਇੱਕ ਨੂੰ ਆਪਦੀ ਚੀਜ਼ ਤਾਂ ਚੰਗੀ ਲੱਗਦੀ ਹੋਈ ਹੈ ਜੀ, ਕਿਉਂਕਿ ਹਰ ਬੰਦੇ ਦੀ ਮਿਹਨਤ ਹੁੰਦੀ ਹੈ ਜੀ।
ਬਿਲਕੁਲ ਬਿਲਕੁਲ ਭਰਾ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ। ਤੇ ਬਾਈ ਜੀ ਤੁਸੀਂ ਨਾ ਆਪਣਾ ਇੱਕ ਤਾਂ ਕੰਟੈਕਟ ਨੰਬਰ ਮੈਂਸ਼ਨ ਕਰ ਦਿਓ।
ਠੀਕ ਹੈ ਜੀ।
ਹਾਂ
ਮੇਰਾ ਨੰਬਰ ਹੈ ਚੁਰਾਨਵੇਂ ਛੇ ਸੌ ਤੇਤੀ ਚੁਰਾਨਵੇਂ ਛੇ ਸੌ ਤਰੇਹਠ ਜੀ।
ਹਾਂਜੀ। ਠੀਕ ਹੈ ਜੀ, ਚੁਰਾਨਵੇਂ ਛੇ ਸੌ ਤੇਤੀ ਚੁਰਾਨਵੇਂ ਛੇ ਸੌ।
ਤੇਤੀ, ਹਾਂਜੀ, ਚੁਰਾਨਵੇਂ ਛੇ ਸੌ ਤਰੇਹਠ ਜੀ।
ਠੀਕ ਹੈ ਜੀ। ਤੇ ਪਿੰਡ ਦਾ ਤੁਸੀਂ ਦੱਸਤਾ ਜਿਵੇਂ, ਪਰ ਆਪਣਾ ਬਠਿੰਡੇ ਤੋਂ ਕਿੰਨਾ ਪੈ ਜਾਂਦਾ ਜੀ ਇਹ?
ਹਾਂਜੀ, ਬਠਿੰਡੇ ਤੋਂ ਬਾਈ ਕੁ ਕਿਲੋਮੀਟਰ ਹੈ ਜੀ।
ਬਾਈ ਕਿਲੋਮੀਟਰ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਇਧਰੋਂ ਜੇ ਰਾਜਸਥਾਨ ਵਾਲੀ ਸਾਈਡ ਤੋਂ ਦੇਖੀਏ ਤਾਂ ਇੱਥੋਂ?
ਇਧਰੋਂ ਹਾਂਜੀ, ਜਿਵੇਂ ਡੱਬਵਾਲੀ ਆ ਗਿਆ, ਹਰਿਆਣਾ ਲੱਗ ਗਿਆ ਜੀ ਆਪਾਂ ਨੂੰ ਨਾਲ ਹੀ।
ਹਾਂਜੀ ਹਾਂਜੀ।
ਹਾਂਜੀ, ਡੱਬਵਾਲੀ ਵੀ ਆਪਾਂ ਨੂੰ ਹਾਂਜੀ ਵੀਹ ਕੁ ਕਿਲੋਮੀਟਰ ਹੀ ਹੈ ਜੀ।
ਰਾਜਸਥਾਨ ਹਰਿਆਣੇ ਦੀ ਹੱਦ ਇੱਥੋਂ ਵੀਹ ਕੁ ਕਿਲੋਮੀਟਰ ਪੈ ਜਾਂਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਈ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਭਰਾ ਜੀ ਤੁਹਾਡਾ ਵੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਾਰੀ ਸੰਗਤ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਤੇ ਦਰਸ਼ਕੋ, ਇਹ ਸਨ ਬਾਈ ਵਿਸਾਖਾ ਜੀ ਪਿੰਡ ਪੱਕਾ ਕਲਾਂ ਤੋਂ, ਤੇ ਇਹਨਾਂ ਦਾ ਆਪਾਂ ਨੂੰ ਸੌਰੀ ਮਾਰਵਾੜੀ ਵਛੇਰਾ ਫਿਲਮਾਇਆ ਗਿਆ ਵੀਡੀਓ ਦੇ ਵਿੱਚ, ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਦੀ ਤੁਹਾਨੂੰ ਸਟੱਡ ਸਰਵਿਸ ਵੀ ਦਿੱਤੀ ਜਾਊਗੀ। ਥੋੜਾ ਜਿਹਾ ਟਾਈਮ ਤੁਹਾਨੂੰ ਵੇਟ ਕਰਨੀ ਪੈਣੀ ਹੈ ਇਹਦੀ। ਤਕਰੀਬਨ ਵੀਰ ਹੋਣੀ ਕਹਿੰਦੇ ਪਹਿਲਾਂ ਆਪਾਂ ਸ਼ੋਅ ਸ਼ੂ ਲਾ ਲਈਏ, ਬੱਚਾ ਹਜੇ ਨਿਆਣਾ ਗਾ। ਤੇ ਇੱਕ ਆਪਣੇ ਕੀਮਤੀ ਸੁਝਾਅ ਕਮੈਂਟ ਬਾਕਸ ਦੇ ਰਾਹੀਂ ਜਰੂਰ ਸਾਂਝੇ ਕਰਿਓ ਵੀ ਵਛੇਰਾ ਤੁਹਾਨੂੰ ਕਿਵੇਂ ਦਾ ਲੱਗਿਆ, ਕਿਉਂਕਿ ਬਾਈ ਜੀ ਪੁਰਾਣੇ ਬਰੀਡਰ ਨੇ, ਬਹੁਤ ਚੰਗੇ ਚੰਗੇ ਸਾਹਣ ਘੋੜੇ ਇਹਨਾਂ ਨੇ ਤਿਆਰ ਕੀਤੇ ਆ। ਸੋ ਬਾਈ ਜੀ ਦਾ ਹੋਰ ਵੀ ਹੌਸਲਾ ਵੱਧ ਸਕੇ, ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਓ, ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਹਦੀ ਆਪਾਂ ਹੀਰੇ ਦੀ ਸਟੱਡ ਸਰਵਿਸ ਦੇਵਾਂਗੇ। ਲਾਈਨ ਜਿਵੇਂ ਬਾਈ ਜੀ ਨੇ ਦੱਸੀ ਆ, ਇਹਦੀ ਪਿਓ ਵਾਲੇ ਪਾਸਿਓਂ alishanbloodline ਦੇ ਵਿੱਚੋਂ ਆ ਗਿਆ ਇਹ, ਰਣੀ ਵਾਲੇ ਦਿਲਬਾਗ ਦਾ ਪੋਤਾ ਤੇ ਬਾਕਰਪੁਰ ਵਾਲੇ ਵਿਜੇ ਰਾਜ ਦਾ ਬੱਚਾ ਦੋਸਤੋ। ਤੇ ਮਾਂ ਇਹਦੀ ਬੜੀ ਫੇਮਸ ਘੋੜੀ ਆ, ਜਿਹਨੇ ਚੰਗੇ ਚੰਗੇ ਸਾਹਣ ਘੋੜੇ ਪੈਦਾ ਕੀਤੇ ਆ ਤੇ ਅੱਜ ਵੀ ਘੋੜੀ ਖੜੀ ਆ ਉਹ ਅਲੀ ਕਿਰਲਗੜ੍ਹ ਵਾਲੀ ਲਾਈਨ ਦੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਨਵੀਂ ਵੀਡੀਓ ਲੈ ਕੇ ਆਵਾਂਗੇ, ਨਵਾਂ ਫਾਰਮ ਦਿਖਾਵਾਂਗੇ। ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।